ਖੰਨਾ ਦੇ ਨਜ਼ਦੀਕੀ ਪਿੰਡ ਕਲਾਲ ਮਾਜਰਾ ਵਿਖੇ ਇੱਕ ਘਰ ਨੂੰ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਲੱਗੀ ਅੱਗ ਨਾਲ ਇੱਕ ਵਿਅਕਤੀ ਬੁਰੀ ਤਰ੍ਹਾਂ ਨਾਲ ਝੁਲਸ ਗਿਆ, ਜਿਸ ਨੂੰ ਇਲਾਜ ਲਈ ਖੰਨਾ ਦੇ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਰੈਫਰ ਕਰ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਅਤੇ ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਇਹ ਘਟਨਾ ਘਰ ਵਿੱਚ ਕੰਮ ਕਰਦੇ ਸਮੇਂ ਵਾਪਰੀ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਜਿੱਥੇ ਅੱਗ ਨਾਲ ਝੁਲਸੇ ਹੋਏ ਵਿਅਕਤੀ ਨੂੰ ਐਂਬੂਲੈਂਸ ਦੀ ਮਦਦ ਨਾਲ ਹਸਪਤਾਲ ਵਿਖੇ ਪਹੁੰਚਾਇਆ, ਉੱਥੇ ਹੀ ਬੜੀ ਮੁਸ਼ੱਕਤ ਤੋਂ ਬਾਅਦ ਅੱਗ ਉੱਪਰ ਕਾਬੂ ਪਾਇਆ ਗਿਆ।
ਇਹ ਘਟਨਾ 9:30 ਵਜੇ ਦੀ ਆ, 9:45 ਦੀ। ਮੈਂ ਘਰੇ ਸੀਗਾ ਅਤੇ ਮੇਰੇ ਕੋਲ ਬਾਹਰੋਂ ਇੱਕ ਦੋ ਬੰਦੇ ਆਏ ਭੱਜ ਕੇ, ਕਹਿੰਦੇ ਵੀ ਅੱਗ ਨਿਕਲ ਰਹੀ ਆ, ਧੂੰਆਂ ਨਿਕਲ ਰਿਹਾ। ਚਲੋ ਉਹਦੇ ਕਾਰਨ ਜਾਨੂੰ ਆ ਮੁੰਡੇ ਆਪਣੇ ਉੱਪਰ ਕੰਮ ਚੱਲ ਰਿਹਾ ਮਿਸਤਰੀਆਂ ਦਾ, ਉਹਨਾਂ ਨੇ ਉੱਥੋਂ ਸਾਡੇ ਤੋਂ ਪਹਿਲਾਂ ਦੇਖ ਲਏ ਸੀ। ਉਹ ਮੁੰਡਾ ਕੰਧ ਟੱਪ ਕੇ ਆਇਆ ਅਤੇ ਉਹਨੇ ਅੰਦਰ ਆ ਕੇ ਇਹਦੀ ਅੱਗ ਬੁਝਾਈ ਮੁੰਡੇ ਦੀ, ਅਤੇ ਉਹ ਤੋਂ ਬਾਅਦ ਜਦੋਂ ਅਸੀਂ ਆਏ ਤਾਂ ਦੇਖਿਆ ਤਾਂ ਇਹਨੂੰ ਪੂਰੀ ਅੱਗ ਚੜ੍ਹੀ ਪਈ ਸੀਗੀ, ਕਹਿਣ ਦਾ ਮਤਲਬ। ਅਤੇ ਉਹਦੇ 'ਤੇ ਅਸੀਂ ਪਾਣੀ ਪੂਣੀ ਪਾਇਆ, ਬੁਝਾਤੀ ਉਹ ਤਾਂ। ਫਿਰ ਇਹਨੂੰ ਉੱਥੇ ਬਿਠਾਇਆ, ਇਹਦੇ ਜਿਹੜੇ ਕੱਪੜੇ ਕੁੱਪੜੇ ਲੱਗੇ ਹੋਏ ਸੀ ਉਹਨੂੰ ਅਸੀਂ ਉਹ ਕਰਿਆ, ਵੱਢ ਵੁੱਢ ਕੇ ਉਹਦਾ ਤੌਲੀਆ ਤੁਲੀਆ ਲਪੇਟ ਕੇ ਫਿਰ ਅਸੀਂ 108 ਨੰਬਰ 'ਤੇ ਫਿਰ ਐਂਬੂਲੈਂਸ ਨੂੰ ਫੋਨ ਕਰਿਆ ਅਤੇ ਐਂਬੂਲੈਂਸ ਸਾਡੇ ਕੋਲ 10 ਮਿੰਟ ਦੇ ਵਿੱਚ ਪਹੁੰਚ ਗਈ ਅਤੇ ਉਹਨਾਂ ਨੇ ਫਿਰ ਇਹਨਾਂ ਨੂੰ ਅਮਲੋਹ ਲੈ ਕੇ ਗਿਆ, ਅਮਲੋਹ ਵਾਲਿਆਂ ਨੇ ਖੰਨੇ ਰੈਫਰ ਕਰਤਾ।
108 ਨੰਬਰ 'ਤੇ।
ਹੁਣ ਉੱਥੋਂ ਦੇਖੋ ਵੀ ਕਿੱਥੇ ਦਾ ਪਰਚਾ ਕੱਟਿਆ, ਚੰਡੀਗੜ੍ਹ ਦਾ ਪਰਚਾ ਕੱਟਤਾ।
ਚੰਡੀਗੜ੍ਹ ਦਾ।
ਹੁਣ ਉੱਥੇ ਜੋ ਵੀ ਇਹਦਾ ਇਲਾਜ ਆ ਉਹ ਸਹੀ ਢੰਗ ਨਾਲ ਚੱਲ ਰਿਹਾ।
ਚੱਲ।
ਤੇ ਕਾਰਨ ਪਤਾ ਲੱਗਿਆ ਕੀ ਕਾਰਨ ਲੱਗੀ ਸੀ ਅੱਗ ਦਾ?
ਸ਼ੋਰਟ ਸਰਕਟ
ਸ਼ੋਰਟ ਸਰਕਲ ਇਹ ਕਹਿ ਰਹੇ ਨੇ ਵੀ ਤਾਰਾਂ ਤੂਰਾਂ ਨਾਲ ਕੋਈ ਆਪਣੇ ਸਟਾਰਟਰ ਦੀਆਂ ਤਾਰਾਂ ਸੀਗੀਆਂ, ਉਹਦੇ ਨਾਲ ਕੋਈ ਛੇੜਛਾੜ ਕਰ ਰਿਹਾ ਸੀ, ਉਹਦੇ ਨਾਲ ਸ਼ੋਰਟ ਸਰਕਟ ਹੋ ਗਿਆ ਜੀ, ਉਹਦੇ ਕਾਰਨ ਅੱਗ ਲੱਗ ਗਈ ਹੈ।
ਇਹ ਕੰਮ ਕੀ ਕਰਦਾ ਸੀ?
ਕੰਮ ਇਹ ਪਲੰਬਰ ਦਾ ਕਰਦਾ ਜੀ।
ਤੇ ਮੈਰਿਡ ਸੀ ਇਹਦਾ?
ਹਾਂਜੀ, ਮੈਰਿਡ, ਇੱਕ ਬੱਚਾ ਵੀ ਹੈ ਇਹਨਾਂ ਦਾ ਮੁੰਡਾ।
ਬੱਚੇ ਵਗੈਰਾ ਬੱਚੇ ਕਿਹੜੇ ਪਿੰਡ 'ਚ ਕਿੱਥੇ ਵਿਆਹਿਆ ਸੀ?
ਇਹ ਹਰਿਓਂ ਪਿੰਡ ਜੀ।
ਅੱਛਾ, ਤੇ ਫੈਮਿਲੀ ਵਗੈਰਾ ਜੀ ਕੋਲ ਘਰੇ ਸੀ?
ਫੈਮਿਲੀ ਕੋਈ ਨਹੀਂ ਸੀ ਘਰੇ, ਇਕੱਲਾ ਹੀ ਸੀਗਾ। ਫੈਮਿਲੀ ਇਹਨਾਂ ਦੇ ਕੱਲ੍ਹ ਪਰਸੋਂ ਦੇ ਜਵਾਕਾਂ ਦੀਆਂ ਛੁੱਟੀਆਂ ਕਾਰਨ ਆਪਣੇ ਪੇਕੀ ਗਏ ਹੋਏ ਨੇ।
ਸ਼ੋਰਟ ਸਰਕਟ ਹੀ ਲੱਗਦਾ?
ਹਾਂਜੀ, ਸ਼ੋਰਟ ਸਰਕਲ ਹੀ ਆ ਜੀ, ਕੋਈ ਹੋਰ ਇਹੋ ਜਿਹਾ ਮਸਲਾ ਨਹੀਂ ਹੈ ਇਹਦਾ, ਕੋਈ ਐਡੀ ਗੱਲਬਾਤ ਨਹੀਂ ਹੈ।
ਕੋਈ ਹੋਰ ਪਰਿਵਾਰਿਕ ਸਦੱਸਿਆ ਕੋਈ ਆਇਆ ਇੱਥੇ?
ਨਹੀਂ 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 ਨਹੀਂ, ਕੋਈ ਇਹੋ ਜਿਹਾ ਕੋਈ ਇਹਨਾਂ ਦਾ ਵਧੀਆ ਰਲ ਮਿਲ ਕੇ ਰਹਿਣ ਵਾਲਾ ਬੰਦਾ ਇਹ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਇਹਦਾ।
ਉਧਰ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਉਕਤ ਵਿਅਕਤੀ 100% ਝੁਲਸ ਚੁੱਕਾ ਹੈ, ਜਿਸ ਨੂੰ ਮੁੱਢਲੀ ਸਹਾਇਤਾ ਦੇ ਕੇ ਰੈਫਰ ਕਰ ਦਿੱਤਾ ਗਿਆ ਹੈ।
ਹਾਂਜੀ, ਇੱਕ ਬਰਨਸ ਦਾ ਪੇਸ਼ੈਂਟ ਸਾਡੇ ਕੋਲ ਆਇਆ ਸੀਗਾ। ਇਲੈਕਟ੍ਰਿਕ ਬਰਨ ਸੀਗੇ, ਜੋ ਉਹਦੇ ਨਾਲ ਦੇ ਅਟੈਂਡੈਂਟ ਨੇ ਸਾਨੂੰ ਦੱਸਿਆ ਵੀ ਘਰੇ ਸ਼ਾਇਦ ਉਹ ਕੁਝ ਮੀਟਰ ਦੇ ਨਾਲ ਕੋਈ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜਿਸ ਟਾਈਮ ਬਰਨਸ ਹੋਏ। ਸਾਡੇ ਕੋਲ ਪੇਸ਼ੈਂਟ ਜਦੋਂ ਆਇਆ ਤਾਂ ਆਲਮੋਸਟ 100% ਬਰਨ ਸੀਗੇ ਅਤੇ ਉਹਨੂੰ ਮੁੱਢਲਾ ਇਲਾਜ ਦਿੱਤਾ ਗਿਆ, ਬਟ ਕਿਉਂਕਿ 100% ਦੇ ਆਸ-ਪਾਸ ਬਰਨ ਸੀਗੇ ਤਾਂ ਅਸੀਂ ਉਹਨੂੰ ਬਰਨਸ ਯੂਨਿਟ 'ਚ ਕੇਅਰ ਦੀ ਲੋੜ ਸੀਗੀ, ਜਿਹਦੇ ਕਰਕੇ ਉਹਨੂੰ ਵੱਡੇ ਹਸਪਤਾਲ ਵਿੱਚ ਹਾਇਰ ਸੈਂਟਰ ਵਿੱਚ ਸ਼ਿਫਟ ਕਰਨ ਲਈ ਰੈਫਰ ਕਰ ਦਿੱਤਾ ਗਿਆ।
ਸਰ, ਕਿਸ ਤਰ੍ਹਾਂ ਲੱਗਦਾ ਕਿ ਉਮੀਦ ਹੈ ਕੁਛ?
ਪੇਸ਼ੈਂਟ ਜਦੋਂ ਇੱਥੋਂ ਗਿਆ ਵੈਸੇ ਸਟੇਬਲ ਸੀਗਾ, ਅਗਰ ਇਨਫੈਕਸ਼ਨਸ ਵਗੈਰਾ ਦਾ ਕੰਟਰੋਲ ਰਹੇਗਾ ਤਾਂ ਸ਼ਾਇਦ ਪੇਸ਼ੈਂਟ ਸੇਵ ਹੋ ਸਕਦਾ।
ਸਰ, ਉਹਦੀ ਫੈਮਿਲੀ ਮੈਂਬਰ ਦਾ ਪੁਲਿਸ ਦੁਆਰਾ
ਸਾਡੇ ਕੋਲ ਜਿਸ ਟਾਈਮ ਇੱਥੇ ਆਏ ਸੀ ਤਾਂ ਪੇਸ਼ੈਂਟ ਦੇ ਨਾਲ ਫੈਮਿਲੀ ਮੈਂਬਰਸ ਨਹੀਂ ਸੀ, ਉਹਦੇ ਨੇਬਰਸ ਸੀਗੇ ਅਤੇ ਉਹਨਾਂ ਦੇ ਨੇਬਰਸ ਨੇ ਸਾਨੂੰ ਇਹ ਦੱਸਿਆ ਸੀ, ਉਹਨਾਂ ਨੇ ਫੈਮਿਲੀ ਮੈਂਬਰਸ ਨੂੰ ਇਨਫੋਰਮ ਕਰਤਾ, ਬਟ ਟਾਈਮ ਦੇਖਦੇ ਹੋਏ ਕਿ ਪੇਸ਼ੈਂਟ ਨੂੰ ਬਚਾਉਣਾ ਜ਼ਰੂਰੀ ਹੈ ਤਾਂ ਇੱਕ ਵਾਰੀ ਅਸੀਂ ਉਹਦੇ ਨੇਬਰਸ ਦੇ ਨਾਲ ਹੀ ਉਹਨਾਂ ਨੂੰ ਹਾਇਰ ਸੈਂਟਰ ਭੇਜਤਾ ਸੀ। ਫੈਮਿਲੀ ਮੈਂਬਰਸ ਸਾਡੇ ਕੋਲ ਉਸ ਟਾਈਮ ਤੱਕ ਅਪਰੋਚ ਨਹੀਂ ਕੀਤੀ ਸੀ।